ਜਿਹੜਾ ਇਸਤੇਮਾਲ ਕਰੇਗਾ ਡੇਕ, ਉਸ ਨੂੰ ਕਦੇ ਜ਼ਿੰਦਗੀ 'ਚ ਜਾਂ ਅਸੀਂ ਕਹਿ ਲਈਏ ਕਿ ਜਿਉਂਦੇ ਜੀ ਨਹੀਂ ਲੱਗੇਗਾ ਪਿਸ਼ਾਬ ਦੇ ਰੋਗਾਂ ਦਾ ਸੇਕ।
ਜਦੋਂ ਨਾ ਪ੍ਰੋਸਟੇਟ ਹੋ ਜਾਂਦੇ ਨੇ, ਗਦੂਦ ਵੱਧ ਜਾਂਦੇ ਨੇ, ਉਹਦੇ ਵਿੱਚ ਗਦੂਦ ਹੁੰਦੇ ਨੇ, ਇੱਕ ਗਲੈਂਡ ਹੁੰਦਾ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ, ਜਿਹਦੇ ਵਿੱਚ ਸੋਜ ਆ ਜਾਂਦੀ ਹੈ, ਵਧਣਾ ਸ਼ੁਰੂ ਹੋ ਜਾਂਦਾ।
ਗਦੂਦ ਕੀ ਹੁੰਦੇ ਨੇ ਡਾਕਟਰ ਸਾਹਿਬ?
ਉਹ ਜਿਹੜੀ ਪਿਸ਼ਾਬ ਵਾਲੀ ਨਾਲੀ ਹੁੰਦੀ ਆ, ਉਹਨੂੰ ਦਬਾਅ ਪੈ ਜਾਂਦਾ। ਦਬਾਅ ਪੈਣ ਦੇ ਨਾਲ ਬਾਥਰੂਮ ਵਾਲੀ ਜਿਹੜੀ ਨਾਲੀ ਹੁੰਦੀ ਆ, ਉਹਦੇ ਵਿੱਚ ਇਨਫੈਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਆ। ਜਦੋਂ ਉਹਦੇ 'ਚ ਸਵੈਲਿੰਗ ਆ ਗਈ, ਜਿਹੜਾ ਸਾਡਾ ਗਲੈਂਡ, ਜਿਹੜਾ ਪ੍ਰੋਸਟੇਟ ਵਾਲਾ ਗਲੈਂਡ ਹੁੰਦਾ, ਵੱਧ ਜਾਂਦਾ, ਉਹਨੂੰ ਇਹਨੇ ਘੱਟ ਕਰਨ ਲੱਗ ਜਾਣਾ। ਤਿੰਨ ਤੋਂ ਚਾਰ ਪੱਤੇ ਲੈ ਲਓ, ਛੋਟਾ ਜਿਹਾ 1 ਇੰਚ ਦਾ ਟੁਕੜਾ ਸੱਕ ਦਾ ਲੈ ਲਓ, ਦੋ ਤੋਂ ਤਿੰਨ ਇਹਦੀਆਂ ਡਕੋਲੀਆਂ ਲੈ ਲਓ, ਬਰਾਬਰ ਮਾਤਰਾ ਦੀ ਇਹਦੇ ਵਿੱਚ ਸੌਂਫ ਪਾ ਲੈਣੀ ਆ, ਬਰਾਬਰ ਮਾਤਰਾ ਦੀ ਇਹਦੇ ਵਿੱਚ ਮਿਸ਼ਰੀ ਪਾ ਲੈਣੀ ਆ। ਇਹਦੀਆਂ ਗੋਲੀਆਂ ਵੱਟ ਕੇ ਰੱਖ ਲਓ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਬਣਾ ਕੇ ਰੱਖ ਲਓ। ਕੋਸੇ ਪਾਣੀ ਦੇ ਨਾਲ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ, ਖਾਣਾ ਖਾਣ ਤੋਂ ਬਾਅਦ ਅੱਧੇ ਘੰਟੇ ਬਾਅਦ ਲੈਣੀ ਸ਼ੁਰੂ ਕਰ ਦਿਓ, ਤੁਹਾਡੀ ਇਹ ਪ੍ਰੋਬਲਮ ਵੀ ਠੀਕ ਹੋ ਜਾਊਗੀ।